P B Today channel ਤੇ ਤੁਹਾਡਾ ਸਵਾਗਤ ਹੈ। ਟੱਚਵੁੱਡ ਸੰਸਥਾ ਰੇਲਵੇ ਰੋਡ ਬੰਗਾ ਦੀਆਂ ਮੁਟਿਆਰਾਂ ਨੇ ਤੀਆਂ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ। ਇਸ ਮੌਕੇ ਇਕੱਠੀਆਂ ਹੋਈਆਂ ਮੁਟਿਆਰਾਂ ਨੇ ਗਿੱਧਾ ਅਤੇ ਲੋਕ ਬੋਲੀਆਂ ਪਾ ਕੇ ਖੂਬ ਮਨੋਰੰਜਨ ਕੀਤਾ ਅਤੇ ਇਸ ਮੌਕੇ ਕਈ ਤਰ੍ਹਾਂ ਦਾ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਸੰਸਥਾ ਦੇ ਸੰਚਾਲਕ ਮੈਡਮ ਅਮਨ ਅਰੋੜਾ ਨੇ ਆਖਿਆ ਕਿ ਅਗਰ ਲੜਕੀਆਂ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਉਹਨਾਂ ਦਾ ਸਿੱਖਿਅਤ ਹੋਣਾ ਬਹੁਤ ਜ਼ਰੂਰੀ ਹੈ। ਇਸ ਮੌਕੇ ਉਹਨਾਂ ਵੱਲੋਂ ਸਮਾਗਮ ਵਿੱਚ ਪੁੱਜੀਆਂ ਸਾਰੀਆਂ ਲੜਕੀਆਂ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ ਗਿਆ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹ ਕਿ ਸਾਡਾ ਜਿਹੜਾ ਪਰਪਸ ਹੈ ਇਕੱਠੇ ਹੋਣ ਦਾ, ਤਾਂ ਸਾਨੂੰ ਇੱਕ ਮੈਸੇਜ ਮਿਲਣਾ ਚਾਹੀਦਾ। ਜਿੱਥੇ ਵੀ ਅਸੀਂ ਜਾਂਦੇ ਹਾਂ, ਕੋਈ ਵੀ ਪ੍ਰੋਗਰਾਮ ਹੈ ਸਾਡਾ, ਉੱਥੇ ਕੋਈ ਨਾ ਕੋਈ ਪਰਪਸ ਹੁੰਦਾ ਹੈ। ਤਾਂ ਮੇਰੇ ਇੱਥੇ ਆਉਣ ਦਾ ਜਾਂ ਮੈਂ ਕੁਝ ਚਾਰ ਸ਼ਬਦ ਅਗਰ ਮੈਂ ਬੋਲਦੀ ਹਾਂ ਤਾਂ ਉਹਦਾ ਇੱਕ ਇੱਕ ਮਕਸਦ ਹੈ, ਪਰਪਸ ਹੈ ਕਿ ਕੁੜੀਆਂ ਨੂੰ ਐਜੂਕੇਟ ਹੋਣਾ ਬਹੁਤ ਜ਼ਰੂਰੀ ਹੈ। This is very very important. Education ਤੋਂ ਬਿਨਾ ਅਸੀਂ ਐਵੇਂ ਆ ਜਿਵੇਂ ਕਿ ਇੱਕ ਕੋਈ ਪੰਛੀ ਆ, ਉਹ ਬਿਨਾ ਵਿੰਗਸ ਤੋਂ ਆ, ਬਿਨਾ ਉਹਦੇ ਪਰ ਨਹੀਂ ਹੈ, ਉਹ ਉੜ ਨਹੀਂ ਸਕਦਾ, ਉਹ ਫਲਾਈ ਨਹੀਂ ਕਰ ਸਕਦਾ। ਸੋ ਬਹੁਤ ਇੰਪੋਰਟੈਂਟ ਹੈ ਕਿ ਸਾਡੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਯੰਗ ਜਨਰੇਸ਼ਨ ਹੈ, ਕੁੜੀਆਂ ਤੇ ਮੁੰਡੇ ਦੋਨੋਂ, ਦੋਨਾਂ ਦਾ ਐਜੂਕੇਟ ਹੋਣਾ ਬਹੁਤ ਜ਼ਰੂਰੀ ਹੈ। ਸੋ ਮੈਂ ਬਹੁਤ ਵਾਰ ਸੁਣਿਆ ਕਿ ਕੁੜੀਆਂ ਦਾ ਆਪਣਾ ਕੋਈ ਘਰ ਨਹੀਂ ਹੁੰਦਾ, ਪਰ ਅੱਜ ਦੀਆਂ ਕੁੜੀਆਂ ਜਿਹੜੀਆਂ ਹੈਗੀਆਂ ਨਾ, ਉਹ ਆਪਣਾ ਘਰ ਆਪ ਬਣਾ ਸਕਦੀਆਂ ਕਿਉਂਕਿ ਉਹ ਐਜੂਕੇਟਡ ਨੇ। Am I right? ਸੋ ਇਸ ਕਰਕੇ ਸੋ ਤੁਸੀਂ ਕਦੇ ਇਹ ਨਹੀਂ ਸੋਚਣਾ ਕਿ ਸਾਡਾ ਆਪਣਾ ਘਰ ਨਹੀਂ ਆ। ਤੁਸੀਂ ਐਜੂਕੇਟਡ ਹੈਗੇ ਆ, ਤੁਸੀਂ ਤੁਹਾਡਾ ਬਿਹੇਵੀਅਰ ਅੱਛਾ ਹੈ, ਤੁਹਾਡੇ ਕੋਲ ਕੋਈ ਸਕਿੱਲਸ ਹੈਗੀਆਂ, ਤੁਸੀਂ ਆਪਣਾ ਘਰ ਹਰ ਦੇਸ਼ ਵਿੱਚ ਜਾ ਕੇ ਬਣਾ ਸਕਦੀਆਂ। ਤਾਂ ਤੁਹਾਨੂੰ ਇਹ ਵਰੀ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇੰਨਾ ਕੁ ਅਰਨ ਕਰ ਸਕਦੀਆਂ ਆ, ਇੰਨਾ ਕੁ ਅੱਗੇ ਜਾ ਸਕਦੀਆਂ ਆ ਕਿ ਤੁਸੀਂ ਆਪਣੇ ਸੁਪਨਿਆਂ ਨੂੰ ਪੂਰੇ ਕਰ ਸਕਦੀਆਂ, ਆਪਣੀ ਉਡਾਨ ਜਿਹੜੀ ਆ ਤੁਸੀਂ ਖੁਦ ਭਰ ਸਕਦੇ ਆ। ਸੋ ਮੇਰੀ ਵੀ ਇੱਕ ਇੱਦਾਂ ਜਰਨੀ ਰਹੀ ਆ। ਸਟਾਰਟ ਮਤਲਬ ਤੁਸੀਂ ਜ਼ੀਰੋ ਤੋਂ ਸਟਾਰਟ ਕਰ ਸਕਦੇ ਆ। If you have zero, you can start from zero. ਠੀਕ ਹੈ, ਜਦੋਂ।